ਚੰਨਾ ਰੱਥ ਨੂੰ ਚਲਾ ਰਿਹਾ, ਮਹਿਲਾਂ ਚੋਂ ਰੱਥ ਬਾਹਰ ਨਿਕਲ ਗਿਆ। ਰੱਥ ਚੱਲਦਾ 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 ਰਸਤੇ ਦੇ ਵਿੱਚ ਰੁਕ ਗਿਆ। ਰਾਜਕੁਮਾਰ ਪੁੱਛਦਾ, ਚੰਨਿਆ, ਰੱਥ ਕਿਉਂ ਰੋਕ ਲਿਆ? ਕਹਿੰਦਾ, ਮਹਾਰਾਜ, ਅੱਗੇ ਕੋਈ ਬਿਰਧ ਆਦਮੀ ਆ ਰਿਹਾ, ਉਹਨੇ ਸੜਕ ਪਾਰ ਕਰਨੀ ਹੈ ਤੇ ਉਹਦੀ ਪਾਰ ਕਰਨ ਤੋਂ ਬਾਅਦ ਹੀ ਆਪਾਂ ਰੱਥ ਅੱਗੇ ਲੈ ਕੇ ਜਾਵਾਂਗੇ। ਰਾਜਕੁਮਾਰ ਕਹਿੰਦਾ, ਇਹ ਬਿਰਧ ਹੁੰਦਾ ਕੀ ਹੈ? ਕਹਿੰਦਾ ਜੀ ਬੁਢੇਪਾ। ਕਹਿੰਦਾ ਇਹ ਕੀ ਹੁੰਦਾ? ਕਹਿੰਦਾ ਜਦੋਂ ਬੰਦੇ ਦੀ ਉਮਰ ਲੱਗ ਜਾਂਦੀ ਹੈ ਨਾ, ਫਿਰ ਉਹਨੂੰ ਬੁਢੇਪਾ ਆਉਂਦਾ ਹੈ। ਕਹਿੰਦਾ ਇਹ ਬੁਢੇਪਾ ਮੇਰੇ ਤੇ ਵੀ ਆਏਗਾ? ਰਾਜਕੁਮਾਰ ਕਹਿੰਦਾ। ਤੇ ਰਥਬਾਨ ਕਹਿੰਦਾ ਜੀ ਕੋਈ ਐਸੀ ਸ਼ੈ ਹੈ ਨਹੀਂ ਹੈ ਜਿਹਦੇ ਤੇ ਬੁਢੇਪਾ ਨਾ ਆਵੇ, ਇਹ ਜ਼ਰੂਰ ਆਏਗਾ। ਕਹਿੰਦੇ ਫਿਰ ਇਹਦੇ ਵਿੱਚ ਕੀ ਹਾਲਾਤ ਹੁੰਦੇ ਆ? ਕਹਿੰਦਾ ਸਾਹਮਣੇ ਦੇਖ ਲਓ, ਲੱਕੜੀ ਦਾ ਸਹਾਰਾ ਲੈ ਕੇ ਤੁਰਦਾ, ਤਰਸਯੋਗ ਹਾਲਾਤ ਬਣੇ ਹੋਏ ਆ। ਕਹਿੰਦਾ ਮੇਰੇ ਵੀ ਹੋਣਗੇ। ਚੰਨਾ ਕਹਿਣ ਲੱਗਾ, ਰਾਜਨਾ, ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ, ਕੇਸ ਜਵਾਨੀ ਮਾਪੇ ਇੱਕ ਦਿਨ ਛੱਡ ਜਾਣਗੇ ਬੰਦਿਆ, ਬੰਦਿਆ, ਇੱਕ ਦਿਨ ਛੱਡ ਜਾਣਗੇ ਕਾਲੇ ਕੇਸ।
ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ, ਕੇਸ ਜਵਾਨੀ ਮਾਪੇ ਇੱਕ ਦਿਨ ਛੱਡ ਜਾਣਗੇ ਬੰਦਿਆ, ਬੰਦਿਆ, ਇੱਕ ਦਿਨ ਛੱਡ ਜਾਣਗੇ ਕਾਲੇ ਕੇਸ, ਕਾਲੇ ਕੇਸ ਤੇ ਜਵਾਨੀ ਮਾਪੇ, ਕਾਲੇ ਕੇਸ।
ਵਾਹ ਵਾਹ।
ਕੇਸ ਤੇ ਜਵਾਨੀ
ਮਾਪੇ ਇੱਕ ਦਿਨ ਛੱਡ ਜਾਣਗੇ
ਬੰਦਿਆ, ਬੰਦਿਆ, ਇੱਕ ਦਿਨ ਛੱਡ ਜਾਣਗੇ ਕਾਲੇ ਕੇਸ।
ਕਾਲੇ ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ,
ਕੇਸ ਜਵਾਨੀ ਮਾਪੇ, ਕਾਲੇ ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ।
ਕਾਲੇ ਕੇਸ ਜਵਾਨੀ ਮਾਪੇ ਇੱਕ ਦਿਨ ਛੱਡ ਜਾਣਗੇ ਬੰਦਿਆ, ਬੰਦਿਆ, ਇੱਕ ਦਿਨ ਛੱਡ ਜਾਣਗੇ ਕਾਲੇ ਕੇਸ।
ਕਾਲੇ ਕੇਸ ਤੇ ਜਵਾਨੀ ਮਾਪੇ, ਕਾਲੇ ਕੇਸ, ਕਾਲੇ ਕੇਸ ਤੇ ਜਵਾਨੀ ਮਾਪੇ ਇੱਕ ਦਿਨ ਛੱਡ ਜਾਣਗੇ ਤੈਨੂੰ, ਤੈਨੂੰ ਇੱਕ ਦਿਨ ਛੱਡ ਜਾਣਗੇ ਕਾਲੇ ਕੇਸ।
ਮਹਾਰਾਜ ਕਹਿੰਦੇ ਆ ਨਾ, ਧਨ ਜੋਬਨ ਯਾਰ ਫੁੱਲੜਾ ਨਾਠੀਆਂ ਨੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਢੁਲ ਚੁੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨੋ ਹੁੱਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ। ਰਾਜਨਾ ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਦਿਨ ਤਾਂ
ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਦਿਨ ਤਾਂ
ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਦਿਨ ਤਾਂ
ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ।
ਹੋ ਗਿਆ ਜੀ, ਹੋ ਗਿਆ ਜੀ, ਬੋਲੋ।
ਹੋ ਗਿਆ ਜੀ, ਹੋ ਗਿਆ ਜੀ, ਚੋਲਾ ਹੋ ਗਿਆ ਜੀ ਪੁਰਾਣਾ, ਹੋ ਗਿਆ ਜੀ।
ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ।
ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ।
ਦਿਨ ਤਾਂ ਥੋੜੇ ਰਹਿ ਗਏ,
ਹੋ ਗਿਆ ਪੁਰਾਣਾ ਚੋਲਾ। ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ।
ਨੈਣੋਂ ਨੀਰ ਵਹੇ ਤਨ ਖੀਨਾ
ਪਏ ਕੇਸ ਦੁੱਧਵਾਨੀ,
ਰੂਦਾ ਕੰਠ ਸ਼ਬਦ ਨਹੀਂ ਉਚਰੈ,
ਅਬ ਕਿਆ ਕਰੇ ਪ੍ਰਾਨੀ।
ਕਹਿੰਦੇ ਅੱਖਾਂ ਦੇ ਵਿੱਚੋਂ ਨੀਰ ਵਗਣਾ ਸ਼ੁਰੂ ਹੋ ਜਾਏਗਾ, ਭਏ ਤਨ ਖੀਣਾ ਸਰੀਰ ਛਣ ਜੇਗਾ, ਭਏ ਕੇਸ ਦੁੱਧ ਬਾਨੀ, ਦੁੱਧ ਵਰਗੇ ਚਿੱਟੇ ਵਾਲ ਹੋ ਜਾਣਗੇ, ਤੇ ਰੁੱਧਾ ਕੰਠ ਸ਼ਬਦ ਨਹੀਂ ਉਚਰਦਾ। ਕਹਿੰਦੇ ਜ਼ਬਾਨ ਦੇ ਕੋਲੋਂ ਪ੍ਰੋਪਰ ਸ਼ਬਦ ਨਹੀਂ ਬੋਲੇ ਜਾਣਗੇ। ਅਬ ਕਿਆ ਕਰੇ ਪ੍ਰਾਣੀ, ਕਹਿੰਦੇ ਫਿਰ ਕੀ ਕਰੇਗਾ, ਤੇਰੀ ਉਮਰ ਲੱਗ ਜੇਗੀ। ਜਿਵੇਂ ਹਰ ਇੱਕ ਚੀਜ਼ ਦੀ ਮਨਿਆਦ ਹੁੰਦੀ ਹੈ ਨਾ, ਉਹ ਲੱਗ ਜੇਗੀ ਤੇਰੀ ਵੀ। ਤੇ ਕਹਿੰਦੇ ਇਹ ਬੁਢੇਪੇ ਦਾ ਰੋਗ ਜ਼ਰੂਰ ਆਉਂਦਾ ਹੈ। ਫਲ ਕੋਈ ਵੀ ਆ ਪੱਕਿਆ ਬੜਾ ਸਵਾਦ ਲੱਗਦਾ, ਲੇਕਿਨ ਬੁਢੇਪੇ ਦਾ ਫਲ ਜਦੋਂ ਪੱਕਦਾ ਨਾ, ਇਹ ਕਿਸੇ ਨੂੰ ਚੰਗਾ ਨਹੀਂ ਲੱਗਦਾ। ਬੋਲੋ ਸਤਨਾਮ ਇਹ ਬੜਾ ਔਖਾ ਹੈ।
ਵਾਹਿਗੁਰੂ ਜੀ।
ਕਹਿੰਦੇ ਮਹਾਰਾਜ ਇਹ ਬੁਢੇਪਾ ਹੈ, ਇਹ ਤੇਰੇ ਤੇ ਵੀ ਆਉਣਾ ਹੈ। ਮਨ ਬਰਾਗ ਹੋ ਗਿਆ।
ਅੱਗੇ ਤੁਰਿਆ, ਅੱਗੇ ਜਾ ਕੇ ਰੱਥ ਫੇਰ ਰੋਕ ਲਿਆ ਚੰਨੇ ਨੇ। ਕਹਿੰਦਾ ਚੰਨਿਆ ਹੁਣ ਰੱਥ ਕਿਉਂ ਰੋਕਿਆ? ਕਹਿੰਦਾ ਮਹਾਰਾਜ ਅੱਗੇ ਕੋਈ ਬਿਮਾਰ ਵਿਅਕਤੀ ਹੈ, ਸੜਕ ਤੇ ਡਿੱਗਿਆ ਹੋਇਆ ਤੇ ਉਹਨੂੰ ਦੇਖ ਰਹੇ ਆ ਲੋਕ ਇਕੱਠੇ ਹੋਏ ਪਏ ਨੇ। ਕਹਿੰਦੇ ਇਹ ਬਿਮਾਰ ਕੀ ਹੁੰਦਾ? ਉਹ ਕਹਿੰਦਾ ਇਹ ਬਿਮਾਰੀ ਹੈ ਜੀ, ਇਹ ਕਿਸੇ ਨੂੰ ਵੀ ਲੱਗ ਸਕਦੀ ਹੈ, ਇਹ ਕਦੇ ਦੱਸ ਕੇ ਨਹੀਂ ਆਉਂਦੀ ਹੁੰਦੀ। ਕੀ ਪਤਾ ਸਰੀਰ ਦੇ ਵਿੱਚੋਂ ਕਦੋਂ ਕਿਹੜਾ ਰੋਗ ਨਿਕਲ ਆਣਾ, ਪਤਾ ਸਰੀਰ ਦਾ ਕੋਈ ਕਦੋਂ ਬਿਮਾਰੀ ਨਿਕਲ ਆਣੀ, ਕੁਝ ਨਹੀਂ ਪਤਾ। ਕਹਿੰਦੇ ਇਹ ਵੀ ਜ਼ਰੂਰ ਲੱਗਦੀ ਹੁੰਦੀ ਹੈ ਬਿਮਾਰੀ। ਮਹਾਰਾਜ ਕਹਿੰਦੇ ਜੋ ਜੋ ਦਿਸੈ ਸੋ ਸੋ ਰੋਗੀ। ਇਹ ਰੋਗ ਲੱਗੇ ਐ, ਹਰ ਇੱਕ ਨੂੰ ਕੋਈ ਨਾ ਕੋਈ ਰੋਗ ਚੰਬੜਿਆ ਹੋਇਆ। ਵੱਡੇ ਵੱਡੇ ਜੋ ਦਿਸੈ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ।
ਚਿੰਤਾ
ਚਿੰਤਾ ਦੇ ਰੋਗ ਵੀ ਲੋਕਾਂ ਨੂੰ ਬੜੇ ਲੱਗੇ ਹੋਏ ਆ। ਕਹਿੰਦੇ ਇਹ ਬਿਮਾਰੀ ਹੈ ਜੀ, ਇਹ ਵੀ ਲੱਗਣੀ ਹੈ। ਮਨ ਹੋਰ ਬੈਰਾਗੀ ਹੋ ਗਿਆ। ਅੱਗੇ ਤੁਰਦੇ ਗਏ, ਤੁਰਦੇ ਗਏ, ਅੱਗੇ ਕੀ ਵੇਖਦੇ ਆ? ਇੱਕ ਮੁਰਦਾ ਆ ਰਿਹਾ, ਮੁਰਦੇ ਨੂੰ ਚੁੱਕ ਕੇ ਲੈ ਕੇ ਜਾ ਰਹੀ ਹੈ ਸੰਗਤ ਫੂਕਣ ਵਾਸਤੇ। ਕਹਿੰਦੇ ਆਹ ਕੀ ਚੱਕਿਆ ਹੋਇਆ ਚਾਰਾਂ ਬੰਦਿਆਂ ਨੇ, ਕਿਉਂਕਿ ਇਸ ਰਾਜਕੁਮਾਰ ਨੇ ਕਦੇ ਮੁਰਦਾ ਨਹੀਂ ਸੀ ਦੇਖਿਆ। ਕਹਿੰਦਾ ਜੀ ਇਹ ਮੁਰਦਾ ਹੈ। ਕਹਿੰਦੇ ਇਹ ਕੀ ਹੁੰਦਾ? ਕਹਿੰਦੇ ਜਦੋਂ ਬੰਦਾ ਉਮਰ ਭੋਗ ਜਾਂਦਾ ਨਾ ਜੀ, ਉਹਦੇ ਸਵਾਸ ਪੂਰੇ ਹੋ ਜਾਂਦੇ, ਫਿਰ ਉਹ ਮੁਰਦਾ ਬਣ ਜਾਂਦਾ। ਉਹਨੂੰ ਜਾਂ ਤਾਂ ਮਿੱਟੀ 'ਚ ਦੱਬ ਦਿੰਦੇ ਆ ਜਾਂ ਉਹਨੂੰ ਫੂਕ ਦਿੰਦੇ ਆ, ਆਪਣੇ ਆਪਣੇ ਧਰਮ ਦੇ ਮੁਤਾਬਕ ਹੈ। ਇਸਲਾਮ ਵਾਲੇ ਮਿੱਟੀ 'ਚ ਦੱਬ ਦਿੰਦੇ ਆ, ਹਿੰਦੂ ਫੂਕ ਦਿੰਦੇ ਆ, ਸਿੱਖ ਫੂਕ ਦਿੰਦੇ ਆ। ਕਹਿੰਦੇ ਅੱਛਾ, ਕਹਿੰਦੇ ਇਹ ਮੇਰੇ ਪਰ ਵੀ ਅਵਸਥਾ ਆਏਗੀ? ਕਹਿੰਦੇ ਬਿਲਕੁਲ ਆਏਗੀ ਜੀ, ਇਹ ਕਾਲ ਹੈ, ਇਹਦੇ ਕੋਲੋਂ ਬਚਿਆ ਕੋਈ ਨਹੀਂ ਹੈ। ਰਾਜਨਾ ਕਾਹਦੇ ਮਾਣ ਸਰੀਰਾਂ ਦੇ, ਭਾਈ ਇਹ ਤਾਂ ਰੇਤ ਦੀਆਂ ਕੰਧਾਂ। ਮਾਣ ਸਰੀਰਾਂ ਦੇ ਭਾਈ ਇਹ ਤਾਂ ਰੇਤ ਦੀਆਂ ਕੰਧਾਂ।
ਕਾਹਦੇ ਮਾਣ ਸਰੀਰਾਂ ਦੇ ਭਾਈ ਇਹ ਤਾਂ ਰੇਤ ਦੀਆਂ ਕੰਧਾਂ। ਕਾਹਦੇ ਮਾਣ ਸਰੀਰਾਂ ਦੇ ਭਾਈ ਇਹ ਤਾਂ ਰੇਤ ਦੀਆਂ ਕੰਧਾਂ। ਕਾਹਦੇ ਮਾਣ ਸਰੀਰਾਂ ਦੇ।
ਭੈਣਾਂ ਵੀ ਬੋਲਿਆ ਕਰੋ ਰਲ ਕੇ।
ਰੇਤ ਦੀਆਂ ਕੰਧਾਂ।
ਕਾਹਦੇ ਮਾਣ ਸਰੀਰਾਂ ਦੇ ਭਾਈ ਇਹ ਤਾਂ ਰੇਤ ਦੀਆਂ ਕੰਧਾਂ।
ਦੇ ਭਾਈ ਇਹ ਤਾਂ ਰੇਤ ਦੀਆਂ ਕੰਧਾਂ। ਕਾਹਦੇ ਮਾਣ ਸਰੀਰਾਂ ਦੇ ਭਾਈ ਇਹ ਤਾਂ ਰੇਤ ਦੀਆਂ ਕੰਧਾਂ।
ਓਏ ਤਾਂ ਰੇਤ ਦੀਆਂ ਕੰਧਾਂ, ਇਹ ਤਾਂ ਰੇਤ ਦੀਆਂ ਕੰਧਾਂ, ਇਹ ਤਾਂ ਰੇਤ ਦੀਆਂ ਕੰਧਾਂ, ਇਹ ਤਾਂ ਰੇਤ ਦੀਆਂ ਕੰਧਾਂ।
ਇਹ ਤਾਂ ਰੇਤ ਦੀਆਂ ਕੰਧਾਂ, ਇਹ ਤਾਂ ਰੇਤ ਦੀਆਂ ਕੰਧਾਂ, ਓ ਇਹ ਤਾਂ ਰੇਤ ਦੀਆਂ ਕੰਧਾਂ, ਇਹ ਤਾਂ ਇਹ ਤਾਂ ਰੇਤ ਦੀਆਂ ਕੰਧਾਂ।
ਕਾਹਦੇ ਮਾਣ ਸਰੀਰਾਂ ਦੇ ਭਾਈ, ਇਹ ਤਾਂ ਰੇਤ ਦੀਆਂ ਕੰਧਾਂ। ਮਾਣ ਸਰੀਰਾਂ ਦੇ ਭਾਈ, ਇਹ ਤਾਂ ਰੇਤ ਦੀਆਂ ਕੰਧਾਂ।
ਕਾਹਦੇ ਮਾਣ ਸਰੀਰਾਂ ਦੇ ਭਾਈ, ਇਹ ਤਾਂ ਰੇਤ ਦੀਆਂ ਕੰਧਾਂ। ਕਾਹਦੇ ਮਾਣ ਸਰੀਰਾਂ ਦੇ ਭਾਈ, ਇਹ ਤਾਂ ਰੇਤ, ਮਾਣ ਸਰੀਰਾਂ ਦੇ ਭਾਈ, ਇਹ ਤਾਂ ਰੇਤ ਦੀਆਂ ਕੰਧਾਂ।
ਕਾਹਦੇ ਮਾਣ ਸਰੀਰਾਂ ਦੇ ਭਾਈ, ਇਹ ਤਾਂ ਬਾਰੂ ਕੀ ਭੀਤ ਜੈਸੇ ਵਸੁਧਾ ਕੋ ਰਾਜ ਹੈ। ਕਹਿੰਦੇ ਭਾਈ ਰੇਤੇ ਦੀਆਂ ਕੰਧਾਂ ਨੇ। ਕਬੀਰ ਮਾਟੀ ਕੇ ਹਮ ਪੁੱਤਰੇ, ਮਾਨਸ ਰੱਖਿਓ ਨਾਓ।
ਨਾਉ।
ਕਹਿੰਦੇ ਮਿੱਟੀ ਦੇ ਭਾਂਡੇ ਆ ਅਸੀਂ। ਮਾਟੀ ਕੇ ਹਮ ਪੁੱਤਰੇ, ਮਾਨਸ ਰੱਖਿਓ ਨਾਓ। ਦਿਵਸ ਚਾਰ ਕੇ ਪਾਹੁਨੇ, ਵੱਡ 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 ਪੁੱਡ ਰੁੰਦੇ ਠਾਓ। ਕਹਿੰਦੇ 4 ਦਿਨਾਂ ਦੇ ਪ੍ਰਾਹੁਣੇ ਆ ਭਾਈ, ਬੋਲੋ ਸਤਨਾਮ। ਇਸੇ ਕਰਕੇ ਮੌਤ ਆਉਣੀ ਆਉਣੀ ਹੈ ਰਾਜਨਾ, ਇਹ ਤੇਰੇ ਤੇ ਵੀ ਆਉਣੀ ਹੈ। ਤੇ ਜਦੋਂ ਅੱਗੇ ਤੁਰਦੇ ਗਏ, ਅੱਗੇ ਇਹਨੂੰ ਇੱਕ ਸੰਨਿਆਸੀ ਮਿਲ ਗਿਆ। ਜਦੋਂ ਤੁਸੀਂ ਇਸ ਰਾਜਕੁਮਾਰ ਦਾ ਇਤਿਹਾਸ ਪੜ੍ਹੋਗੇ ਨਾ, ਇਹਦੇ ਜੀਵਨ ਦੇ ਵਿੱਚ ਬਦਲਾਅ ਦਾ ਜ਼ਿਕਰ ਆਉਂਦਾ, ਜਦੋਂ ਇਹ ਚਾਰ ਚੀਜ਼ਾਂ ਦਾ ਜ਼ਿਕਰ ਆਉਂਦਾ ਹੈ। ਬੱਚੇ ਬੈਠੇ ਆ ਪੜ੍ਹਨ ਵਾਲੇ, ਸਕੂਲਾਂ ਦੇ ਵਿੱਚ ਅਸੀਂ ਪੜ੍ਹਦੇ ਰਹੇ ਆ। ਇਹ ਮੈਂ ਕੋਈ ਸਾਖੀ ਨਹੀਂ ਸੁਣਾਈ ਤੁਹਾਨੂੰ ਵੀ ਕਹਾਣੀ ਸੁਣਾਤੀ ਕਿਸੇ ਦੀ, ਇਹ ਲਿਖਤ ਇਤਿਹਾਸ ਹੈ। ਇਹ ਇਤਿਹਾਸ ਹੈ ਇਹ ਹਿੰਦੁਸਤਾਨ ਦੀ ਧਰਤੀ ਤੇ। ਕਿਵੇਂ ਜਦੋਂ ਅੱਗੇ ਸੰਨਿਆਸੀ ਵੇਖਿਆ, ਕਹਿੰਦੇ ਇਹ ਕੌਣ ਹੈ? ਕਹਿੰਦਾ ਜੀ ਇਹ ਰੱਬ ਦੇ ਪਿਆਰੇ ਹੁੰਦੇ ਆ, ਇਹ ਸਾਧੂ ਹੁੰਦੇ ਆ। ਕਹਿੰਦੇ ਇਹ ਕਹਿੰਦੇ ਨਾਮ ਜਪਦੇ ਆ, ਇਹਨਾਂ ਨੂੰ ਦੁਨੀਆ ਦੀ ਕੋਈ ਫਿਕਰ ਨਹੀਂ ਹੁੰਦੀ, ਇਹ ਮੌਤ ਤੋਂ ਵੀ ਪਰੇ ਹੁੰਦੇ ਆ, ਇਹਨਾਂ ਨੂੰ ਮੌਤ ਮੂਤ ਦਾ ਵੀ ਕੋਈ ਅਸਰ ਨਹੀਂ ਹੁੰਦਾ। ਇਹ ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ ਵਾਜ ਸੱਚੇ ਨਾਹੇ। ਇਹ ਰੰਗ ਵਿੱਚ ਹੀ ਰਹਿੰਦੇ ਆ, ਇਹਦਾ ਜੰਮਣਾ ਵੀ ਰੰਗ 'ਚ, ਇਹਨਾਂ ਦਾ ਮਰਨਾ ਵੀ ਰੰਗ ਦੇ ਵਿੱਚ, ਇਹਨਾਂ ਦਾ ਜਿਉਣਾ ਵੀ ਰੱਬੀ ਰੰਗ 'ਚ ਹੁੰਦਾ, ਇਹਨਾਂ ਨੂੰ ਕੋਈ ਫਿਕਰ ਨਹੀਂ ਕਿਸੇ ਦੀ ਹੁੰਦੀ। ਕਹਿੰਦਾ ਇਹ ਸੰਨਿਆਸੀ ਹੁੰਦੇ ਆ? ਕਹਿੰਦਾ ਹਾਂ। ਉਹਨੇ ਉਸੇ ਵਕਤ ਕਿਹਾ, ਕਹਿੰਦਾ ਚੰਨਿਆ ਸਾਂਭ ਲੈ ਜਾ ਕੇ ਰਾਜ ਭਾਗ ਮੇਰਾ, ਮੈਂ ਅੱਜ ਸੰਨਿਆਸੀ ਬਣ ਜਾਣਾ। ਤੇ ਉਹ ਸਿਧਾਰਥ ਰਾਜਕੁਮਾਰ ਵੱਡਾ ਹੋ ਕੇ ਜਦੋਂ ਮਹਾਤਮਾ ਬਣਿਆ, ਉਹਦਾ ਇਤਿਹਾਸ ਦੇ ਵਿੱਚ ਨਾਮ ਮਹਾਤਮਾ ਬੁੱਧ ਹੋਇਆ। ਇਹ ਮਹਾਤਮਾ ਬੁੱਧ ਦਾ ਇਤਿਹਾਸ ਹੈ। ਮਹਾਤਮਾ ਬੁੱਧ ਬਾਰੇ ਸੁਣਿਆ ਨਾ, ਆਪਾਂ ਪੜ੍ਹਦੇ ਰਹੇ ਹਾਂ। ਇਹ ਮਹਾਤਮਾ ਬੁੱਧ ਹੈ। ਇਹਦੇ ਜੀਵਨ ਦੇ ਵਿੱਚ ਚਾਰ ਘਟਨਾਵਾਂ ਐਸੀਆਂ ਘਟੀਆਂ।